ਬਾਕੀ ਪਾਣੀ ਕੱਸੀਆਂ ਦਾ ਸਾਰੇ ਪੰਜਾਬ 'ਚ ਹੀ ਅੱਠ ਸੌ ਕਿਲੋਮੀਟਰ ਦੇ ਨੇੜੇ ਤੇੜੇ ਅਸੀਂ ਪਾਈਪਾਂ ਪਾਤੀਆਂ, ਪੁਰਾਣੀਆਂ ਕੱਸੀਆਂ ਚਲਾ ਲੀਆਂ, ਸੂਏ ਚਲਾ ਲਏ। ਪੰਦਰਾਂ ਦਿਨ ਆਪਾਂ ਨੇ ਪਹਿਲਾਂ ਸੀਜ਼ਨ ਪਹਿਲਾਂ ਕਰਤਾ ਐਤਕੀ। ਆ ਮੈਂ ਦੇਖ ਕੇ ਧਰਮਗੜ੍ਹੋਂ ਆਇਆ ਮੈਂ, ਤਾਂ ਕਾਫੀ ਬੂਝਾ ਮਾਰ ਗਈਆਂ। ਹੁਣ ਹੁਣ ਇੱਕ ਤਾਂ ਸਪਰੇਆਂ ਵੀ ਦੋ ਦੋ ਘਟ ਗਈਆਂ, ਮੈਨੂੰ ਪਤਾ ਲੱਗਿਆ, ਕਿਉਂਕਿ ਉਹ ਪੱਤਾ ਸੁੰਡੀ ਜੇ ਉਹ, ਕਿਉਂਕਿ ਪਹਿਲਾਂ ਲਾ ਲਈ ਆਪਾਂ ਨੇ, ਉੱਤੋਂ ਦੀ ਥੋੜਾ ਥੋੜਾ ਛਿੱਟੇ ਪੈਂਦੇ ਰਹੇ ਤੇ ਸਾਰਾ ਝੜ ਗਿਆ। ਤੇ ਹੁਣ ਕੋਈ ਆਪਾਂ ਨੂੰ ਉਸਦਾ ਖਤਰਾ ਨਹੀਂ ਹੈਗਾ ਕਿ ਹੜ੍ਹ ਆ ਜਾਣਗੇ ਜਾਂ ਕੋਈ ਡੁੱਬ ਜਾਊਗੀ ਜਾਂ ਕੋਈ ਹੋਰ, ਕਿਉਂਕਿ ਹੁਣ ਬੂਝਾ ਮਾਰ ਗਈ, ਹੁਣ ਚੱਲ ਜਾਣ। ਹਾਲਾਂਕਿ ਉਧਰ ਬਿਆਸ ਵਾਲੇ ਪਾਸੇ ਸਾਨੂੰ ਅੱਜ ਅੱਜ ਵੀ ਪਾਣੀ ਛੱਡਣਾ ਪਿਆ ਹੈ, ਤਾਹਾਂ ਤੋਂ ਪਾਣੀ ਆ ਜਾਂਦਾ ਹੈ। ਪੰਜਾਬ 'ਚ ਭਾਵੇਂ ਮੀਂਹ ਨਾ ਪਵੇ, ਹਿਮਾਚਲ 'ਚੋਂ ਆ ਜਾਂਦਾ ਹੈ। ਫਿਰ ਉਹ ਡੈਮਾਂ ਦੇ ਗੇਟ ਥੋੜ੍ਹੇ ਥੋੜ੍ਹੇ ਖੋਲ੍ਹਣੇ ਪੈਂਦੇ ਨੇ, ਪਰ ਉਹ ਦਰਿਆ ਦੇ ਆਲੇ ਦੁਆਲੇ ਹੀ ਨੇ, ਉਹ ਆਲੇ ਦੁਆਲੇ ਦੇ ਪਿੰਡ ਹੀ ਨੇ। ਉਹਨਾਂ ਪਿੰਡਾਂ ਨੂੰ ਵੀ ਪਤਾ ਹੀ ਹੈ ਵੀ ਅਸੀਂ ਦਰਿਆ ਦੇ ਆਲੇ ਦੁਆਲੇ ਰਹਿੰਦੇ ਹਾਂ, ਕਦੇ ਵੀ ਸਾਨੂੰ ਮਤਲਬ ਘਰ ਪਿੰਡ ਵੀ ਛੱਡ ਕੇ ਬਾਹਰ ਕੱਢਣੇ ਪੈਂਦੇ ਆ ਕਈ ਵਾਰੀ। ਸੋ ਪਾਣੀ ਵਾਲੇ ਪਾਸਿਓਂ ਆਪਾਂ ਬਿਲਕੁਲ ਆਤਮ ਨਿਰਭਰ ਹਾਂ। ਬਿਜਲੀ ਵਾਲੇ ਪਾਸਿਓਂ ਤੁਸੀਂ ਦੱਸ ਦਿਓ, ਦਿਨੇ ਆਉਂਦੀ ਹੈ ਨਾ, ਫਿਰ ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਤਾਰਾਂ ਨੇ, ਉਹੀ ਗ੍ਰਿਡ ਹੈ। ਹੁਣ ਤਾਂ ਦਿਨੇ ਆਉਂਦੀ ਹੈ ਨਾ, ਬਲਕਿ ਜਦੋਂ ਮਰਜ਼ੀ ਤੇ ਜਾ ਕੇ ਚਲਾ ਲਓ। ਆ ਮੈਂ ਪਿੱਛੇ ਜੇ ਸਮਰਾਲੇ ਕੋਲ ਇੱਕ ਪਿੰਡ 'ਚ ਗਿਆ, ਉਹ ਕਹਿੰਦੇ ਸਾਡੇ ਪਿੰਡ ਇੱਕ ਬਜ਼ੁਰਗ ਆ, ਹੱਥ ਨੇ ਜੇ ਕਹਿੰਦੇ ਜਾਂਦਾ ਸਾਈਕਲ ਤੇ ਤਿੰਨੇ ਗ੍ਰਿਪ ਕੱਢ ਲਿਆਉਂਦਾ, ਕਹਿੰਦਾ ਕਿਤੇ ਰਾਤ ਨੂੰ ਆਟੋਮੈਟਿਕ ਨਾ ਚੱਲ ਪਏ ਯਾਰ ਕਿਤੇ। ਕਹਿੰਦਾ ਇੰਨਾ ਪਾਣੀ ਆਇਆ ਪਿਆ, ਕਹਿੰਦਾ ਕੱਸੀ ਦਾ ਅੱਡਾ ਆਈ ਜਾਂਦਾ, ਕਹਿੰਦਾ ਕੀ ਕਰੀਏ ਹੁਣ। ਕਹਿੰਦਾ ਹੋ ਸਕਦਾ ਜੀ ਹੁਣ ਸ਼ਿਕਾਇਤਾਂ ਇਹ ਹੋਇਆ ਕਰਨ ਪੁਲਿਸ ਕੋਲੇ ਵੀ ਜੀ ਲਾਬੇ ਕਾ ਭੋਲਾ ਸਾਡੀ ਮੋਟਰ ਚਲਾ ਗਿਆ ਰਾਤ ਨੂੰ, ਸ਼ਰਾਰਤੀ ਹੈ ਜੀ, ਉਹ ਸਾਡੀ ਫਸਲ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦਾ, ਪਾਣੀ ਤਾਂ ਪਹਿਲੇ ਹੀ ਬਹੁਤ ਲੱਗਿਆ ਹੋਇਆ ਸੀ। ਮੈਂ ਕਿਹਾ ਸੀ ਜਦੋਂ ਉਦੋਂ ਆ ਕਾਂਗਰਸ ਵਾਲੇ ਜਾਂ ਅਕਾਲੀ ਆ, ਉਹ ਮਜ਼ਾਕ ਕਰਦੇ ਸੀ, ਜਦੋਂ ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ, ਮੋਟਰਾਂ ਬੰਦ ਕਰਕੇ ਜੀਰੀ ਲੱਗਣ ਲਾ ਦੂੰ, ਲੈ ਕਹਿੰਦੇ ਕਿੱਥੋਂ ਲਿਆਊਗਾ ਬਿਜਲੀ ਇਹ। ਉਹ ਦੇਖ ਲਓ, ਸਤਾਈ ਸਤਾਈ ਦਿਨ ਦਾ ਕੋਲਾ ਪਿਆ। ਪਹਿਲਾਂ ਰੋਜ਼ ਖਬਰ ਆਉਂਦੀ ਸੀ ਇੱਕ ਦਿਨ ਦਾ ਕੋਲਾ ਰਹਿ ਗਿਆ, ਦੋ ਦਿਨ ਦਾ ਕੋਲਾ ਰਹਿ ਗਿਆ, ਸਤਾਈ ਸਤਾਈ ਦਿਨ ਦਾ ਚਾਰੇ ਥਰਮਲ ਪਲਾਂਟਾਂ 'ਚ ਜਿਹੜੇ ਸਰਕਾਰ ਦੇ ਨੇ ਤਿੰਨੇ ਸਰਕਾਰੀ ਥਰਮਲ ਪਲਾਂਟ, ਸਤਾਈ ਸਤਾਈ ਦਿਨ ਦਾ ਕੋਲਾ ਪਿਆ। ਸਾਨੂੰ ਉੱਥੇ ਰੋਕਣਾ ਪੈਂਦਾ, ਕੋਲਾ ਝਾਰਖੰਡ ਤੋਂ ਆਉਂਦਾ ਵੀ ਹਜੇ ਥੋੜਾ ਜਿਹਾ ਸਾਨੂੰ ਦੋ ਦਿਨ ਰੈਸਟ ਕਰ, ਫਿਰ ਕੋਲਾ ਸਾਨੂੰ ਵਰਤ ਲੈਣਾ।